ਫਤਿਹਗੜ ਚੂੜੀਆਂ ਨਗਰ ਕੌਂਸਲ ਵਿਖੇ ਮਨਾਏ ਗਏ ਸੁਤੰਤਰ ਦਿਵਸ ਮੌਕੇ ਜਿੱਥੇ ਕਾਂਗਰਸੀ ਆਗੂਆਂ ਨੇ ਸ਼ਹਿਰ ਵਾਸੀਆਂ ਨੂੰ ਆਜ਼ਾਦੀ ਦਿਵਸ ਦੀ ਵਧਾਈ ਦਿੱਤੀ, ਉੱਥੇ ਉਹਨਾਂ ਵੱਲੋਂ ਫਤਿਹਗੜ੍ਹ ਚੂੜੀਆਂ ਦੇ ਵਿਕਾਸ ਨਾ ਹੋਣ ਨੂੰ ਲੈ ਕੇ ਆਮ ਆਦਮੀ ਪਾਰਟੀ ਉੱਪਰ ਤਿੱਖੇ ਨਿਸ਼ਾਨੇ ਸਾਧੇ ਗਏ। ਇਸ ਮੌਕੇ ਆਪਣੇ ਭਾਸ਼ਣ ਵਿੱਚ ਕੌਂਸਲਰ ਰਜਿੰਦਰ ਸਿੰਘ ਬਿੰਦੂ ਅਤੇ ਐਡਵੋਕੇਟ ਨਵਤੇਜ ਸਿੰਘ ਰੰਧਾਵਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਸ਼ਹਿਰ ਦਾ ਵਿਕਾਸ ਕਰਾਉਣ 'ਚ ਅਸਫਲ ਰਹੀ ਹੈ ਅਤੇ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਕੋਲੋਂ ਸ਼ਹਿਰ ਦਾ ਵਿਕਾਸ ਨਹੀਂ ਹੋ ਰਿਹਾ, ਜਦਕਿ ਉਹ ਕਸੂਰ ਸਾਡਾ ਕੱਢ ਰਹੇ ਹਨ। ਉਹਨਾਂ ਕਿਹਾ ਕਿ ਉਹ ਆਪਣਾ ਐਸਟੀਮੇਟ ਏਜੰਡਾ ਲੈ ਕੇ ਆਉਣ, ਉਹ ਆਪਣੀ ਕਮੇਟੀ ਵਿੱਚ ਮਤਾ ਪਾਉਣਗੇ, ਪਰ ਸਾਡੇ ਉੱਪਰ ਜੋ ਦੋਸ਼ ਲਾ ਰਹੇ ਹਨ ਉਹ ਗਲਤ ਅਤੇ ਬੇਬੁਨਿਆਦ ਹਨ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੱਸੇ ਕਿ ਉਹਨਾਂ ਨੇ ਕਿਹੜਾ ਮਤਾ ਲੈ ਕੇ ਆਂਦਾ ਹੈ ਸ਼ਹਿਰ ਦੇ ਵਿਕਾਸ ਲਈ। ਉਹਨਾਂ ਨੇ ਕਿਹਾ ਕਿ ਇਹਨਾਂ ਕੋਲ ਕੋਈ ਏਜੰਡਾ ਹੀ ਨਹੀਂ ਹੈ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਰਜਿੰਦਰ ਸਿੰਘ ਬਿੰਦੂ ਅਤੇ ਐਡਵੋਕੇਟ ਨਵਤੇਜ ਸਿੰਘ ਰੰਧਾਵਾ ਨੇ।
ਤੇ ਮੈਂ ਤੇ ਸਭ ਤੋਂ ਪਹਿਲਾਂ ਸਿਰਫ ਇਹੋ ਗੱਲ ਕਹਿਣੀ ਚਾਹੁੰਦਾ ਕਿ ਜਿੰਨੇ ਵੀ ਸ਼ਹਿਰ ਦੇ ਵਿੱਚ ਇਸ ਵੇਲੇ ਜੋ ਹਾਲਾਤ ਚੱਲਣ ਨੇ, ਸ਼ਹਿਰ 'ਚ ਪ੍ਰੋਪਗੈਂਡਾ ਚੱਲਣ ਡਿਆ ਕਿ ਕਮੇਟੀ ਸਾਡਾ ਸਾਥ ਨਹੀਂ ਦਿੰਦੀ। ਮੌਜੂਦਾ ਪਾਰਟੀ ਵਾਲਿਆਂ ਦਾ ਇਹੋ ਉਲਾਂਭਾ, ਇਹ ਸਾਰੇ ਸ਼ਹਿਰ ਵਿੱਚ ਬੈਠੇ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਦੱਸ ਦਿੰਦਾ ਚਾਹੁੰਦਾ ਸਾਫ਼ ਸਾਫ਼ ਕਿ ਇਹੋ ਪ੍ਰੋਪਗੈਂਡਾ ਕਿ ਕਮੇਟੀ ਸਾਡਾ ਸਾਥ ਨਹੀਂ ਦਿੰਦੀ, ਜਦ ਕਿ ਇਹ ਪੂਰਾ ਝੂਠ ਹੈ। ਅੱਜ ਤੱਕ ਮੌਜੂਦਾ ਪਾਰਟੀ ਦੇ ਕਿਸੇ ਬੰਦੇ ਨੇ ਸਾਨੂੰ ਜਾਂ ਸਾਡੇ ਪ੍ਰਧਾਨ ਜੀ ਨੂੰ ਜਾਂ ਕਿਸੇ ਮੈਂਬਰ ਨੂੰ ਇਹ ਨਹੀਂ ਆਣ ਕੇ ਕਿਹਾ, ਲਓ ਜੀ ਮੈਂਬਰ ਜੀ, ਪ੍ਰਧਾਨ ਜੀ, ਆਹ ਅਸੀਂ ਮੰਨ ਲਓ ਪੈਸੇ ਲਿਆਂਦੇ ਨੇ, ਆਹ ਸਾਡਾ ਮਤਾ ਆ, ਆਹ ਡਿਵੈਲਪਮੈਂਟ ਲਈ ਮਤਾ ਆ, ਇਹ ਮਤਾ ਪਾਓ। ਸਰਾਸਰ ਝੂਠ, ਸਰਾਸਰ ਝੂਠ। 4 ਸਾਲ ਹੋ ਗਏ ਨੇ ਸਾਡੀ ਕਮੇਟੀ ਬਣੀ ਨੂੰ। ਇਸ ਤੋਂ ਪਹਿਲਾਂ ਜਦੋਂ ਅਕਾਲੀ ਦਲ ਦੀ ਕਮੇਟੀ ਦਾ ਪ੍ਰਧਾਨ ਸੀ ਬਲਜੀਤ ਸਿੰਘ ਚੌਹਾਨ, ਉਦੋਂ ਸਾਡੀ ਸਰਕਾਰ ਸੀ। ਬਾਜਵਾ ਸਾਹਿਬ ਨੇ ਕਰੋੜਾਂ ਰੁਪਏ ਲਿਆਂਦੇ, ਪੈਸੇ ਦੀ ਹੱਦ ਮੁਕਾਤੀ ਤੇ ਚੌਹਾਨ ਇੱਥੇ ਬੈਠ ਕੇ ਪੈਸੇ ਲਾਉਂਦਾ ਰਿਹਾ। ਸਾਡੀ ਕਮੇਟੀ ਨੂੰ 1 ਰੁਪਿਆ ਗ੍ਰਾਂਟ ਨਹੀਂ ਆਈ ਤੇ ਦੱਸੋ ਸਾਡੀ ਕਮੇਟੀ ਪੈਸਾ ਕਿੱਥੋਂ ਲਾਵੇ, ਡਿਵੈਲਪਮੈਂਟ ਕਿੱਥੋਂ ਕਰਾਵੇ, ਸਾਨੂੰ ਦੱਸ ਦਿੱਤਾ ਜਾਵੇ। ਤੇ ਸ਼ਹਿਰ ਵਿੱਚ ਜੋ ਮੌਜੂਦਾ ਹਾਲਾਤ ਚੱਲ ਰਹੇ ਸੀਵਰੇਜ ਪ੍ਰਣਾਲੀ ਨੂੰ ਲੈ ਕੇ, ਪੱਦੋਵਾਲ ਰੋਡ ਦੇ ਉੱਤੇ ਵਾਰਡ ਨੰਬਰ 6 ਆ, ਉੱਥੇ ਜਾ ਕੇ ਹਾਲ ਪੁੱਛੋ ਕੀ ਹਾਲ ਹੋ ਗਿਆ। ਠੀਕ ਹੈ ਜੀ। ਜੇ ਅਸੀਂ ਕਮੇਟੀ ਫੰਡ ਦੇ ਥੋੜ੍ਹਾ ਬਹੁਤਾ ਹੁਣ ਨਾਲਾ ਸ਼ੁਰੂ ਕਰਾਇਆ, ਉੱਥੇ ਸਲੈਬਾਂ ਪੈਣੀਆਂ ਨੇ, ਉੱਥੇ ਸੜਕ ਬਣਨੀ ਹੈ, ਉਹਦੇ ਵਾਸਤੇ ਕੋਈ ਪੈਸਾ ਨਹੀਂ, ਕੋਈ ਸਾਨੂੰ ਗ੍ਰਾਂਟ ਨਹੀਂ, ਸਿਵਾਏ ਝੂਠ। ਲੋ ਜੀ, ਕਮੇਟੀ ਸਾਥ ਨਹੀਂ ਦਿੰਦੀ, ਕਮੇਟੀ ਮਤੇ ਨਹੀਂ ਪਾਸ ਕਰਦੀ। ਮੈਂ ਕਿਹਾ ਅੱਜ ਲਿਆਓ, ਜਿਹੜਾ ਕੋਈ ਮਤਾ ਲਿਆਉਣਾ ਅੱਜ ਲਿਆਓ, ਅਸੀਂ ਉਹਨੂੰ ਪਾਸ ਕਰਦੇ ਹਾਂ। ਸਾਨੂੰ ਪਾਸ ਕੀਤਾ ਕੀ ਆ, ਮਤਲਬ ਹੁੰਦਾ ਕਿ ਨਹੀਂ? ਅਸੀਂ ਤਾਂ ਮਤਲਬ ਬੈਠੇ ਹੀ ਇਸੇ ਕੰਮ ਲਈ ਆ, ਮੀਟਿੰਗ ਜਦੋਂ ਕਹੋ ਮੀਟਿੰਗ ਸੱਦਨੇ, ਐਮਰਜੈਂਸੀ ਕਹੋ ਐਮਰਜੈਂਸੀ ਸੱਦ ਲੈਂਦੇ ਆ। ਬਸ ਮੈਂ ਇਹ ਦੋ ਗੱਲਾਂ ਕਰਕੇ।
ਅਸੀਂ ਮਤਾ ਪਾ ਲੈਂਦੇ ਹਾਂ। ਦੂਜੀ ਗੱਲ, ਦੇਸ਼ ਦੀ ਆਜ਼ਾਦੀ ਦੇ ਨਾਲ ਨਾਲ ਮੁਬਾਰਕਬਾਦ ਦੇ ਨਾਲ ਮੈਂ ਆਪਣੇ ਕਿਸਾਨ ਭਰਾ ਬੈਠੇ ਆ ਸਾਰੇ ਨੇ, ਇਹਨਾਂ ਨੂੰ ਵਧਾਈ ਦਿੰਦਾ ਕਿ ਜਿਹੜੀ ਇਹਨਾਂ ਦੀ ਜਿੱਤ ਹੋਈ ਆ, ਸਾਰੀ ਆਮ ਪਬਲਿਕ ਦੀ ਜਿੱਤ ਹੋਈ ਆ। ਜਿਹੜਾ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਜਿਹੜੀ ਉਹ ਵਾਪਸ ਲਈ ਆ, ਉਹ ਸਾਡੇ ਵਾਸਤੇ ਬਹੁਤ ਤਗੜੀ ਜਿੱਤ ਆ। ਤੇ ਇਸ ਵਾਸਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਨਾਲ ਹੀ ਆਪਣੇ ਬੈਠੇ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਕਿ ਉਹ ਸਾਰੇ ਜਣੇ ਅੱਜ ਇਸ ਮੌਕੇ ਤੇ ਆਏ, ਇਕੱਠੇ ਹੋਏ ਨੇ ਤੇ ਹਾਜ਼ਰੀ ਲਵਾਈ ਹੈ।
ਸਰਦਾਰ ਬਲਬੀਰ ਸਿੰਘ ਪੰਨੂ ਜੀ ਜਿਹੜੇ ਚੇਅਰਮੈਨ ਨੇ, ਉਹਨਾਂ ਨੇ ਟਾਕਰਾ ਹੋ ਗਿਆ ਤੇ ਮੈਨੂੰ ਬਾਹੋਂ ਫੜ ਕੇ ਸਾਈਡ ਤੇ ਲੈ ਗਏ ਤੇ ਮੈਨੂੰ ਕਹਿੰਦੇ ਵੀ ਤੁਸੀਂ ਸਾਡਾ ਕੋਈ ਮਤਾ ਨਹੀਂ ਪਾਸ ਕਰਦੇ। ਮੈਂ ਕਿਹਾ, ਪੰਨੂ ਸਾਹਿਬ, ਮੈਨੂੰ ਇਹ ਦੱਸੋ ਵੀ ਤੁਸੀਂ ਸਾਨੂੰ ਮਤਾ ਕਿਹੜਾ ਕਿਹਾ ਪਾਸ ਕਰਨਾ ਜਿਹੜਾ ਇਹ ਤੁਹਾਡਾ ਨਹੀਂ ਕੀਤਾ, ਫੇਰ ਸਾਡੇ ਨਾਲ ਗੱਲ ਕਰੋ। ਮੈਂ ਜਿੱਥੋਂ ਤੱਕ ਮਤਿਆਂ ਦਾ ਸਵਾਲ ਆ, ਮਤੇ ਤੇ ਮੈਂ ਇਹ ਅਨੇਕਾਂ ਪਾਸ ਕੀਤੇ ਨੇ। ਸ਼ਹਿਰ ਦੀ ਸਿਕਿਉਰਿਟੀ ਦਾ ਅੱਜ ਕੱਲ੍ਹ ਜੋ ਅਜੋਕੇ ਸਮੇਂ ਚੱਲ ਰਿਹਾ, ਬਹੁਤ ਮਾੜਾ ਹਾਲ ਹੈ। ਉਸ ਨੂੰ ਮੱਦੇਨਜ਼ਰ ਰੱਖਦਿਆਂ ਅਸੀਂ ਆਪਣੇ ਨਗਰ ਕੌਂਸਲ ਦੇ ਵਿੱਚ ਕੈਮਰਾ ਲਾਉਣ ਵਾਸਤੇ ਵੀ ਮਤਾ ਪਾਇਆ ਸੀ, ਪਰ ਪੈਸੇ ਦੀ ਘਾਟ ਹੋਣ ਕਰਕੇ ਅਸੀਂ ਤਾਂ ਕੋਈ ਲਾ ਨਹੀਂ ਸਕੇ। ਇਸ ਤੋਂ ਇਲਾਵਾ ਰੇਲਵੇ ਰੋਡ ਦਾ ਕੋਈ ਨੀਅਰ ਅਪਰੋਕਸੀਮੇਟਲੀ 1.5 ਕਰੋੜ ਦਾ ਮਤਾ ਪਾਸ ਕੀਤਾ ਸੀ ਆਪਣੇ ਟਾਈਮ ਦਾ, ਉਹ ਵੀ ਸਾਨੂੰ ਪੈਸੇ ਨਹੀਂ, ਅਸੀਂ ਲਾ ਨਹੀਂ ਸਕੇ। 5-6 ਕਰੋੜ ਦਾ ਬੱਸ ਸਟੈਂਡ ਅਸੀਂ ਮਨਜ਼ੂਰ ਕਰਾਇਆ ਸੀ, ਉਹਦਾ ਨਕਸ਼ਾ ਬਣ ਗਿਆ ਬਹੁਤ ਵਧੀਆ। ਫਿਰ ਉਹਦੇ ਪੈਸੇ ਵੀ ਅਪਰੂਵ ਹੋ ਗਏ ਸੀ। ਬਦਕਿਸਮਤੀ ਸਾਡੀ, ਸਾਡੇ ਸ਼ਹਿਰ ਦੀ ਬਦਕਿਸਮਤੀ ਕਹਿ ਲਈਏ, ਉਹ ਸਭ ਜਿਹੜੀ ਦੇਣ ਸੀ ਸਰਦਾਰ ਤ੍ਰਿਪਤਇੰਦਰ ਸਿੰਘ ਬਾਜਵਾ ਜੀ ਦੀ ਦੇਣ ਸੀ। ਉਹਨਾਂ ਨੇ ਬੱਸ ਸਟੈਂਡ ਅਪਰੂਵ ਕਰਾਇਆ, ਪੈਸੇ ਮਨਜ਼ੂਰ ਕਰਾਏ, ਦਫ਼ਤਰ ਦੇ ਪੈਸੇ ਨਗਰ ਕੌਂਸਲ ਦੇ ਮਨਜ਼ੂਰ ਕਰਾਏ। ਉਹ ਪਰ ਉਹਦੇ ਪੈਸੇ ਚੋਣ ਜਾਬਤਾ ਲੱਗਣ ਕਰਕੇ ਕੁਝ ਕਮੇਟੀ ਵਾਲੇ ਗਲਤੀ ਹੋ ਗਈ, ਅਕਾਊਂਟ ਉੱਥੇ ਗਲਤ ਚਲਾ ਗਿਆ, ਅਗਲੇ ਦਿਨ ਚੋਣ ਜਾਬਤਾ ਲੱਗ ਗਿਆ, ਸਾਡੇ ਪੈਸੇ ਨਹੀਂ ਆਏ, ਅੱਜ ਤੱਕ ਪੈਸੇ ਉਹ ਨਹੀਂ ਆਏ। ਫਿਰ ਮੈਂ ਗੱਲ ਨਹੀਂ ਕਰ ਰਿਹਾ ਸੀ ਪੰਨੂ ਸਾਹਿਬ ਦੀ। ਮੈਂ ਪੰਨੂ ਸਾਹਿਬ, ਤੁਸੀਂ ਏਦਾਂ ਕਰੋ, ਤੁਸੀਂ ਲਿਆਓ ਫੰਡ, ਤੁਸੀਂ ਲਿਆਓ ਪੈਸੇ, ਫੇਰ ਸਾਡੇ ਨਾਲ ਗੱਲ ਕਰੋ, ਜੇ ਮਤੇ ਨਾ ਪਾਓਗੇ, ਪਾਸ ਨਾ ਕਰਾਂਗੇ। ਇਹ ਸ਼ਹਿਰ ਦੀ ਡਿਵੈਲਪਮੈਂਟ ਹੋਣੀ, ਨਾ ਤੁਹਾਡੀ ਡਿਵੈਲਪਮੈਂਟ, ਨਾ ਤੁਹਾਡੇ ਘਰ ਦੀ ਡਿਵੈਲਪਮੈਂਟ ਹੋਣੀ ਹੈ, ਨਾ ਕਿਸੇ ਪ੍ਰਧਾਨ ਦੇ ਨਿੱਜੀ ਘਰ ਦੀ ਡਿਵੈਲਪਮੈਂਟ ਹੋਣੀ ਹੈ, ਫਤਿਹਗੜ੍ਹ ਚੂੜੀਆਂ ਦੀ ਹੋਣੀ ਹੈ। ਚਲੋ, ਉਸ ਤੋਂ ਬਾਅਦ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ। ਇਹ ਹਾਂ ਬੋਲਦੇ ਇੰਨੀ ਜ਼ਰੂਰ ਬਹੁਤ ਸੁਣਦੇ ਆਪਾਂ ਵੀ ਚੈਨਲਾਂ ਦੇ ਵਿੱਚ ਵੀ, ਸਾਨੂੰ ਮਤੇ ਨਹੀਂ ਪਾਸ ਕਰਦੇ, ਸਾਨੂੰ ਸਾਥ ਨਹੀਂ ਦਿੰਦੇ। ਅਸੀਂ ਹਮੇਸ਼ਾ ਦਫ਼ਤਰ ਨੂੰ ਕਹਿੰਦੇ ਆ, ਮੀਟਿੰਗ ਕਰਨ ਤੋਂ ਇੱਕ ਹਫ਼ਤਾ 10 ਦਿਨ ਪਹਿਲਾਂ ਕਿਹਾ ਜਾਂਦਾ, ਜਿਹੜਾ ਵੀ ਏਜੰਡਾ ਕਰ ਗਿਆ ਵੀ ਸਾਰੇ ਕੌਂਸਲਰ ਨੂੰ ਪੁੱਛੋ, ਹੋਰ ਜੇ ਕੋਈ ਸ਼ਹਿਰ ਦਾ ਜੇ ਕੋਈ ਪੈਸੇ ਹੈਗੇ, ਜਿਹੜਾ ਵੀ ਮਤਾ ਪਾਉਣਾ ਉਹ ਅਸੀਂ ਪਾਸ ਕਰਾਂਗੇ। ਤੇ ਹਰ ਮੀਟਿੰਗ 'ਚ ਪੰਜ ਸੱਤ ਮਤੇ ਪਾਸ ਕਰਕੇ ਹੋਰ ਵੀ ਅਸੀਂ ਪਾਸ ਕੀਤੇ ਆ। ਪਰ ਗੱਲ ਫੇਰ ਉਹੀ ਆ, ਅੱਜ ਇਹ ਸਾਤੋਂ ਵਿੱਤ ਕਮਿਸ਼ਨ ਦੇ ਪੈਸੇ ਹੈਗੇ ਸੀ, ਉਹਦੇ ਪੈਸੇ ਲਾ ਕੇ ਸ਼ਹਿਰ ਦੇ ਕੰਮ ਕਰਾਉਂਦੇ ਆ। ਸਾਨੂੰ ਇਸ ਦਾ ਦੁੱਖ ਆ ਕਿ ਇਹ ਸ਼ਹਿਰ ਦਾ ਜੋ ਸੋਚਿਆ ਸੀਗਾ, ਜੋ ਕੰਮ ਕਰਾਂਗੇ, ਜੋ ਡਿਵੈਲਪਮੈਂਟ ਕਰਾਂਗੇ, ਇਮਾਨਦਾਰੀ ਨਾਲ ਕਰਾਂਗੇ, ਪਰ ਕਰ ਨਹੀਂ ਸਕੇ ਕਿਉਂਕਿ ਸਰਕਾਰ ਬਦਲ ਗਈ। ਪਰ ਇਸ ਸਰਕਾਰ ਵਿੱਚ ਤੇ ਸਾਡੀ ਕਾਂਗਰਸੀ ਸਰਕਾਰ ਵਿੱਚ ਲਾਟ ਆਫ ਡਿਫਰੈਂਸ ਹੈ। ਸਰਦਾਰ ਬਾਜਵਾ ਸਾਹਿਬ ਜਿਹੜੇ ਕੈਬਨਿਟ ਵਜ਼ੀਰ ਸੀਗੇ, ਉਹਨਾਂ ਦੋ ਤਿੰਨ ਵਾਰੀ ਆ ਕੇ ਮਿਊਨਿਸਪਲ ਕੌਂਸਲ ਨਾਲ ਮੀਟਿੰਗਾਂ ਕੀਤੀਆਂ ਕਿ ਪੈਸੇ ਦੀ ਕਮੀ ਮੈਂ ਨਹੀਂ ਹੋਣ ਦਿੰਦਾ ਤੇ ਤੁਸੀਂ ਤਗੜੇ ਹੋ ਕੇ ਪੈਸੇ ਲਾਓ। ਵਾਕਈ ਉਹਨਾਂ ਕੀਤਾ, ਉਹਨਾਂ ਨੇ ਮੈਂ ਕਿਹਾ ਸਾਡੇ ਟਾਈਮ ਦਾ ਸਾਨੂੰ 7-8 ਮਹੀਨੇ ਕੰਮ ਕਰਦਾ ਸਰਕਾਰ ਚ ਮਿਲਿਆ, ਸਾਨੂੰ ਉਦੋਂ ਪੈਸੇ ਨਹੀਂ ਆਉਂਦੇ ਆਏ ਜਿੰਨੇ ਪੈਸੇ ਉਹਨਾਂ ਦੀ ਸਰਕਾਰ ਚ ਆ ਗਏ। ਇਸ ਕਰਕੇ ਗਲਤ ਦਾ ਬਲੇਮ ਲਾਉਣਾ ਉਹ ਬੜੀ ਗਲਤ ਗੱਲ ਆ। ਅਸੀਂ ਜਿੰਨੇ ਜੋਗੇ ਹੈਗੇ ਆ, ਜਿੱਥੇ ਕਿਤੇ ਲਾਈਟ ਲੋੜ ਪੈਂਦੀ ਆ, ਜੇ ਸਾਥੋਂ ਲਾਈਟ ਨਹੀਂ ਹੈਗੀ, ਅਸੀਂ ਬਲਬ ਲਾ ਦਿੰਦੇ ਆ। ਜੇ ਕੋਈ ਸਫਾਈ ਦਾ ਨਹੀਂ ਹੈਗੀ, ਜਿੱਥੇ ਹੁਣ ਬੋਰਡ ਆਈ ਉੱਥੇ ਬੰਦੇ ਵੀ ਘਲਾਉਂਦੇ ਆ। ਜਿੰਨੇ ਵੀ ਸਾਡੇ ਕੋਲ ਆਪਣੇ ਸੋਰਸਸ ਕਮੇਟੀ ਦੇ ਹੈਗੇ ਨੇ, ਅਸੀਂ ਜ਼ਰੂਰ ਕਰਨ ਦੀ ਕੋਸ਼ਿਸ਼ ਕਰਦੇ ਆ। ਇਹ ਸਾਨੂੰ ਵੀ ਹਮੇਸ਼ਾ ਗਿਲਾ ਰਹੇਗਾ ਕਿ ਸਾਨੂੰ ਕਿ ਸ਼ਹਿਰ ਵਾਸੀਆਂ ਦਾ ਬੜਾ ਸਾਡੇ ਆਸਾਂ ਸੀਗੀਆਂ ਕਿ ਇਹ ਕੁਝ ਕੰਮ ਚੰਗੇ ਕਰਨਗੇ, ਅਸੀਂ ਉਹ ਉਹਨਾਂ ਕਰ ਨਹੀਂ ਸਕੇ। ਪਰ ਤੁਹਾਡੇ ਸਾਹਮਣੇ ਦਫ਼ਤਰ ਦੇ ਵੀ ਲੈਂਟਰ ਪੈ ਗਿਆ ਹੁਣ ਨਗਰ ਕੌਂਸਲ ਦਾ, ਉਹਦਾ ਵੀ ਪ੍ਰੋਸੈਸ ਚੱਲਣ ਡਿਆ, ਇੱਕ ਅੱਧੇ ਮਹੀਨੇ ਤਿਆਰੀ ਹੋ ਜਾਣੀ ਆ। ਕਿਸਾਨ ਭਰਾਵਾਂ ਦੀ ਇਕਜੁੱਟਤਾ ਕਰਕੇ ਹੀ ਵਾਪਸ ਲਏ ਨੇ। ਤੇ ਬਾਅਦ ਵਿੱਚ ਜਦੋਂ ਮਾਨ ਸਰਕਾਰ ਨੇ ਵੇਖਿਆ ਕਿ ਲੋਕਾਂ ਦਾ ਬਹੁਤ ਭਾਰੀ ਵਿਰੋਧ ਆ ਤੇ ਉਹਨੇ ਆਪਣੀ ਮਰਜ਼ੀ ਨਾਲ ਵਾਪਸ ਨਹੀਂ ਲਈ, ਮਜਬੂਰਨ ਉਹਨੂੰ ਜਿਹੜੀ ਇਹ ਪਾਲਿਸੀ ਵਾਪਸ ਲੈਣੀ ਪਈ ਆ। ਇਹ ਤਕਰੀਬਨ 164 ਪਿੰਡਾਂ ਦੀ ਜ਼ਮੀਨ ਸੀਗੀ, ਜਿਹੜੀ ਕੋਈ 65,533 ਦੇ ਕਰੀਬ ਏਕੜ ਜਿਹੜੀ ਉਹ ਐਕਵਾਇਰ ਕਰਨੀ ਸੀ ਤੇ ਉਹਨਾਂ ਦਾ ਲੋਕਾਂ ਦਾ ਵਿਰੋਧ ਦੇ ਕੇ ਮਜਬੂਰਨ ਤੌਰ ਤੇ ਉਹਨੂੰ ਵਾਪਸ ਲੈਣੀ ਪਈ ਆ। ਹੁਣ ਸਾਡੇ ਵਿੱਚ ਬਹੁਤ ਹੀ ਵਧੀਆ ਆਰਟਿਸਟ ਸ੍ਰੀ ਸੋਹਣ ਬਜਾਲਾ ਜੀ ਵੀ ਆਏ ਨੇ।